ਸਾਡੇ ਮਾਨਯੋਗ ਡੀਆਈ ਸਾਹਿਬ ਪਟਿਆਲਾ ਰੇਂਜ ਸਰਦਾਰ ਹਰਜਨ ਸਿੰਘ ਭੁੱਲਰ ਤੇ ਸਾਡੇ ਪਟਿਆਲਾ ਦੇ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਆਈਪੀਐਸ ਵੱਲੋਂ ਜਿਹੜੀ ਨਸ਼ਾ ਰੋਕੂ ਮੁਹਿੰਮ ਚਲਾਈ ਗਈ ਹੈ ਉਸ ਦੇ ਤਹਿਤ ਪਟਿਆਲਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਸੰਬੰਧੀ ਕੱਲ ਥਾਣਾ ਸਦਰ ਰਾਜਪੁਰਾ ਦੀ ਟੀਮ ਨੇ ਕਰਨੈਲ ਸਿੰਘ ਦੀ ਗਵਾਹੀ ਇਹ ਇੱਥੇ ਨਾਕਾ ਲਾਇਆ ਹੋਇਆ ਸੀਗਾ ਵਿਸੰਤਪੁਰੇ ਕੋਲੇ ਤੇ ਉੱਥੇ ਅਸਾਮ ਚੈਕਿੰਗ ਕਰਦੇ ਸੀ ਤਿੰਦੇ ਵਿੱਚ ਸਪੈਸ਼ਲ ਨਾਕਾ ਬੰਦੀ ਸੀ ਤੇ ਉੱਥੇ ਇੱਕ ਇਹਨਾਂ ਨੂੰ ਸ਼ੱਕੀ ਨਾਈਜੀਰੀਅਨ ਲੜਕੀ ਜੇ ਦਿਖਾਈ ਦਿੱਤੀ ਜਿਹਨੂੰ ਲੈਡੀ ਕਾਂਸਟੇਬਲ ਪਰਮਜੀਤ ਤੇ ਉੱਥੇ ਜਿਹੜੇ ਉਥੋਂ ਦੇ ਇੰਚਾਰਜ ਸੀ ਨਾਕਾ ਦੇ ਐਸ.ਪੀ. ਪਰਮਜੀਤ ਇਹਨਾਂ ਨੇ ਉਹਨੂੰ ਜਿਹੜੀ ਲੈਡੀ ਕਾਂਸਟੇਬਲ ਸੀ ਉਹਨੇ ਜਦੋਂ ਏਕਦਮ ਸਾਈਡ ਤੇ ਜਾਣ ਲੱਗੀ ਉਹਨੂੰ ਰੋਕ ਕੇ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਜਿਨੇ ਆਪਣਾ ਨਾਮ ਵਰਨੀਸ ਛੈਲਵਾ ਵਾਸੀ ਇਹ ਜੈਬੀਆ ਨਜ਼ੀਰਾਂ ਲੜਕੀ ਹੈ ਉਹਨੇ ਦੱਸਿਆ ਉਹਦੇ ਕੋਲੇ ਕਾਲੇ ਰੰਗ ਦਾ ਬੈਗ ਸੀ ਤੇ ਉਹਦੇ ਵਿੱਚ ਕੋਈ ਨਸ਼ੀਲੀਆਂ ਚੀਜ਼ਾਂ ਆਉਂਦੀ ਸੀ ਜਦੋਂ ਉਹਨਾਂ ਨੇ ਇਹਦਾ ਚੈਕਿੰਗ ਕੀਤੀ ਤਾਂ ਉਹਦੇ ਵਿੱਚੋਂ 45 ਸ਼ੀਸ਼ੀਆਂ ਨਸ਼ੀਲੀਆਂ ਸਰਪਦੀਆਂ ਮਿਲੀਆਂ ਜਿਹੜੀ ਕਡੀਨ ਫਾਸਫੇਟ ਹੈ ਜਿਵੇਂ ਕੋਰ ਐਕਸਰ ਸੀ ਤੇ ਉੱਥੇ ਮੌਕੇ ਤੇ ਪੁੱਛਗਿਛ ਕੀਤੀ ਉਹਦੀ ਤੇ ਉਦੋਂ ਪਤਾ ਲੱਗਿਆ ਵੀ ਉਹ ਜਿਹੜੀ ਲੜਕੀ ਆ ਉਹ ਲਵਲੀ ਯੂਨੀਵਰਸਿਟੀ ਦੀ ਸਟੂਡੈਂਟ ਹੈ ਉੱਥੇ ਪੜ੍ਹਦੀ ਹੈ 22-23 ਸਾਲ ਦੀ ਹੋਸੀ ਤੇ ਉਹਨੂੰ ਕਾਬੂ ਕੀਤਾ ਉਸ ਤੋਂ ਬਾਅਦ ਮੈਂ ਵੀ ਉੱਥੇ ਜਾ ਕੇ ਆਪਣੇ ਮੌਕੇ ਤੇ ਪੁੱਛਗਿੱਤ ਕੀਤੀ ਤੇ ਉਹਨੇ ਪੁੱਛਕਿ ਜਦੋਂ ਇਹ ਇੱਕ ਕਲਾਸਾ ਕੀਤਾ ਵੀ ਉਹਦਾ ਇੱਕ ਬ੍ਰਦਰ ਵੀ ਹੈ ਅਲਵਾਨ ਮੋਹਨ ਉਹ ਵੀ ਬਲਾ ਕਪੂਰਥਲੇ ਜੇਲ੍ਹ ਦੇ ਵਿੱਚ ਪੰਦਾ ਉਹ ਵੀ ਕਪੂਰਥਲੇ ਡਿਸਟ੍ਰਿਕਟ ਚੋਂ ਦੇ 600 ਗੋਲੀਆਂ ਉਹ ਤੋਂ ਬਰਾਮਦ ਹੋਈਆਂ ਸੀ 23 ਤੇ ਇੱਕ ਦੋ ਹੋਰ ਪਰਚੇ ਨੇ ਉਹਨੂੰ ਕਾਬੂ ਕਰਕੇ ਉਹਦੇ ਖਿਲਾਫ ਐਫ ਆਈ ਆਰ ਨੰਬਰ 78 Y कार्ड 85 ਤਹਿਤ ਦਿੱਤੀ ਹੈ ਤੇ ਟੀਮ ਸਦਰ ਟੀਮ ਨੇ ਇਹ ਬਹੁਤ ਅੱਛਾ ਕੰਮ ਕੀਤਾ ਲੱਗਾ ਜੋ ਇਹ ਡਰਗ ਕਿੰਨੀ ਹੈਵੀ ਕਿੰਨੀ ਕਿ ਹੈਵੀ ਡਰਗ ਹੈ ਹਾਂਜੀ ਇਹ ਆਪਣੇ ਪੀਣ ਵਾਸਤੇ ਲਈ ਸੀ ਜਾਂ ਵੇਚਣ ਵਾਸਤੇ ਨਹੀਂ ਇੰਨੀਆਂ ਸ਼ੀਸ਼ੀਆਂ ਪੀਤਾ ਨਹੀਂ ਸਕਦੀ ਜੀ ਇਹ 45 ਹੈ ਇਹ ਤੇ ਇਹ ਤਾਂ ਅੱਗੇ ਸੇਲ ਵਾਸਤੇ ਹੀ ਆ ਜੀ ਬਾਕੀ ਇਹ ਕੱਲ ਸ਼ਾਮ ਨੂੰ ਅਸੀਂ ਪਰਚਾ ਦਿੱਤਾ 22 ਤਰੀਕ ਨੂੰ ਤੇ ਹੁਣ ਅਸੀਂ ਰਮਾਨ ਲੈ ਕੇ ਟੋਟਲ ਸਾਰੀ ਪੁੱਛਗਿੱਛ ਕਰਾਂਗੇ ਹਜੇ ਤੱਕ ਇਹਨੇ ਪੁੱਛਗਿੱਛ ਆਪਣਾ ਨਾਮ ਵਗੈਰਾ ਦੱਸਿਆ ਤੇ ਹੋਰ ਡਾਕੂਮੈਂਟ ਇਹਦੇ ਲੈ ਆ ਪਰ ਇਹ ਮੌਕੇ ਤੇ ਕੋਈ ਵੀ ਇਹ ਡਰਗ ਦੇ ਸਬੰਧ ਦੇ ਵਿੱਚ ਕੋਈ ਲਾਇਸੈਂਸ ਕੋਈ ਕੋਈ ਵੀ ਇਹ ਬਿੱਲ ਵਗੈਰਾ ਕੁਝ ਨਹੀਂ ਪੇਸ਼ ਕਰ ਸਕੀ ਜਿਸ ਦੇ ਕਰਕੇ ਇਹਦੇ ਗੱਲ ਬਾਈ ਐਂਡ ਇਸ ਦੇ ਕਿਥੋਂ ਲੈ ਕੇ ਆਉਂਦੀ ਸੀ ਪਹਿਲਾਂ ਵੀ ਕਿਥੋਂ ਲੈ ਕੇ ਆਉਂਦੀ ਸੀ ਅੱਗੇ ਕਿੱਥੇ ਸਪਲਾਈ ਕਰਦੇ ਤੇ ਜੀ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਦਿੱਲੀ ਨੌਇਡਾ ਉਧਰ ਤੇਰੀ ਦਵਾ ਦੀ ਸੀ ਤੇ ਬਾਕੀ ਅਜੇ ਪੁੱਛ ਕੇ ਚ ਰਵਾਨਾ ਕਰਾਂਗੇ ਕਿ ਜੇ ਪੁਰਾਣਾ ਕੋਈ ਕ੍ਰਾਈਮ ਕੁਝ ਹੋਰ ਕੋਈ ਬੈਕਗ੍ਰਾਉਂਡ ਹੈ ਅਜੇ ਚੈੱਕ ਕਰਾਂਗੇ ਜਿਵੇਂ ਇਹਦਾ ਭਰਾ ਦਾ ਸਾਨੂੰ ਪਤਾ ਲੱਗਿਆ ਵੀ ਉਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਕੱਢ ਲਈ ਹੈ ਤੇ ਇਹਦਾ ਵੀ ਹਜੇ ਕ੍ਰਾਈਮ ਅਸੀਂ ਅਥਾਰੋਨ ਲਈ ਚੈੱਕ ਕਰਾਂਗੇ ਜਿਵੇਂ ਸਾਰੇ ਕਿ ਸਿੰਥੈਟਿਕ ਡਰਗ ਦੀ ਕੋਡ ਹੁੰਦੀ ਹੈ ਇਹ ਕਿ ਉੱਚ ਵੀ ਯੂਜ਼ ਹੁੰਦੀ ਹੈ ਕਿਸ ਤਰ੍ਹਾਂ ਹੋ ਸਕਦੀ ਹੈ ਜੀ ਇਹ ਡਰਗਸ ਹੈ ਜੀ ਕਈ ਤਰ੍ਹਾਂ ਨਾਲ ਯੂਜ਼ ਕਰਦੇ ਆ ਜੀ ਇਹ ਇਹ ਛੀਸ਼ੀਆਂ ਹੈਗੀਆਂ ਕੋਰੈਕਸ ਦੀਆਂ ਬੈਂਡ ਆ ਆਲਰੇਡੀ ਤੇ ਬਿਨਾ ਕਿਸ ਰੈਸਕ੍ਰਿਪਸ਼ਨ ਤੋਂ ਨਹੀਂ ਮਿਲਦੀਆਂ ਇਹਦੇ ਕੋਲੇ ਕੋਈ ਵੀ ਆਪਣਾ ਡਾਕੂਮੈਂਟ ਹੈ ਬਹੁਤ ਹੈਵੀ ਕੁਆਂਟੀਟੀ ਜੀ ਕਮਰਸ਼ੀਅਲ ਕੁਆਂਟੀਟੀ